ਜਾਗਣਾ ਜਾਗਣ ਨਹੀਂ ਕਾ, ਹਰ Kirtan ਮੈਂ ਜਾਗਣਾ। ਹਰ Kirtan ਦੇ ਵਿੱਚ ਜੇ ਜਾਗੇ ਉਹ ਜਾਗਣਾ। ਉਹ ਰਾਤ ਨੂੰ ਜਗਰਾਤੇ ਜਾਗਣਾ ਜਾਗਣਾ ਨਹੀਂ ਹੁੰਦਾ। ਉਹ ਜਾਗਣਾ ਨਹੀਂ ਹੈ। ਜਿਹੜੇ ਜਗਰਾਤੇ ਕਰਦੇ ਨੇ, ਜਾਗਣਾ ਨਹੀਂ ਹੁੰਦਾ। ਇਹ ਰਾਇਣ ਸਬਾਈ ਕਰੋ, ਜਾਗਣਾ ਨਹੀਂ ਹੈ। ਹੈ ਤਾਂ ਚੰਡੀ ਦੀ ਉਹ ਗੱਲ ਜਾਗਣਾ, ਪਰ ਵਿਵੇਕ ਬੁੱਧੀ ਦੀ ਗੱਲ ਹੋਵੇ ਉਹ ਜਾਗਣਾ। ਉਹ ਜਾਗਣਾ ਉਹ ਗੱਲ ਉਹੀ ਕਰਦੇ ਸੀ, ਉਹੀ ਸੀ ਜਾਗਣ ਵਾਲੀ ਉਹ, ਪਰ ਗੱਲ ਹੋਰ ਬਣਾ ਲਈ। ਉਹਦੇ ਨੂੰ ਕਿਹਾ ਜਾਗਣਾ ਜਾਗਣ ਨਹੀਂ ਕਾ। ਸਾਰੀ ਰਾਤ ਸੁਣੋ, ਕੋਈ ਗੱਲ ਸੁਣੋ ਜਿਹਦੇ ਨਾਲ ਜਾਗੇ ਮਨ, ਸੋਈ ਹੋਈ ਬੁੱਧੀ ਜਾਗੇ, ਉਹ ਸੁਣੋ। ਉਹ ਤੇ ਕੀ ਸੁਣਦਾ? ਉਹ ਵੀ ਉਲਝਾ ਕੇ ਹੋਰੇ ਗੱਲ ਬਣਾਤੀ।